ਮਨੀਮਹੇਸ਼ ਸੇਵਾ ਸਮਿਤੀ ਦੀਨਾਨਗਰ ਪਠਾਨਕੋਟ ਵੱਲੋਂ ਸਵਰਗੀ ਗਗਨ ਠਾਕੁਰ ਪ੍ਰਧਾਨ ਦੀ ਅਗਵਾਈ ਹੇਠ ਨਵੇਂ ਸਾਲ ਦੇ ਉਪਲਕਸ਼ ਤੇ ਹਰ ਸਾਲ ਦੀ ਤਰ੍ਹਾਂ ਇੱਕੀਵਾਂ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਦੱਸ ਦਈਏ, ਸ਼ਨੀਦੇਵ ਮੰਦਿਰ ਡਲਹੌਜ਼ੀ ਰੋਡ ਤੇ ਇਹ ਭੰਡਾਰਾ ਜਿਹੜਾ ਹੈ ਉਹ ਵਿਤਰਿਤ ਕੀਤਾ ਗਿਆ ਤੇ ਜਿੱਥੇ ਉਹਨਾਂ ਦੇ ਸੁਪੁੱਤਰ ਰਾਜੀਵ ਠਾਕੁਰ ਅਤੇ ਕਲੱਬ ਦੇ ਚੇਅਰਮੈਨ ਅਤੇ ਹੋਰ ਮੈਂਬਰ ਜਿਹੜੇ ਨੇ, ਉਹਨਾਂ ਦੇ ਵੱਲੋਂ ਲੰਗਰ ਜਿਹੜਾ ਹੈ ਸ਼ਰਧਾਲੂਆਂ ਨੂੰ ਵਰਤਾਇਆ ਗਿਆ ਹੈ। ਤੇ ਇਸ ਮੌਕੇ ਤੇ ਭੋਲੇ ਬਾਬਾ ਦੇ ਅੱਗੇ ਸਭ ਨੇ ਅਰਦਾਸ ਕੀਤੀ ਹੈ ਕਿ ਆਉਣ ਵਾਲਾ ਸਾਲ ਜਿਹੜਾ ਹੈ ਉਹ ਸਭ ਦੇ ਲਈ ਖੁਸ਼ੀਆਂ ਦੇ ਨਾਲ ਭਰਿਆ ਹੋਵੇ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਹੀ ਇਸੇ ਤਰ੍ਹਾਂ ਜਿਹੜੀ ਹੈ ਲੋਕਾਂ ਦੀ ਸੇਵਾ ਕਰਦੇ ਰਹੀਏ ਤੇ ਭੰਡਾਰਾ ਜਿਹੜਾ ਹੈ ਉਹ ਚਲਾਈਏ ਤੇ ਭੋਲੇ ਬਾਬਾ ਦੀ ਕਿਰਪਾ ਜਿਹੜੀ ਹੈ ਉਹ ਹਰ ਇੱਕ ਇਨਸਾਨ ਤੇ, ਹਰ ਇੱਕ ਸ਼ਹਿਰ ਵਾਸੀ ਤੇ ਬਣੀ ਰਹੇ, ਇਹ ਸਾਡੀ ਮਨੋਕਾਮਨਾ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਭੰਡਾਰਾ ਲਗਾਇਆ ਗਿਆ ਤੇ ਕੌਣ-ਕੌਣ ਮੈਂਬਰ ਜਿਹੜੇ ਨੇ ਉਹ ਇਸ ਮੌਕੇ ਤੇ ਮੌਜੂਦ ਸੀ।
ਜੈ ਸ਼ੰਕਰ ਕੀ ਜੀ। ਸ਼੍ਰੀ ਮਨੀਮਹੇਸ਼ ਸੇਵਾ ਸਮਿਤੀ ਪਠਾਨਕੋਟ ਦੀਨਾਨਗਰ ਵੱਲੋਂ ਆਪਣਾ ਇੱਕੀਵਾਂ ਸਾਲਾਨਾ ਭੰਡਾਰਾ ਜੋ ਡਲਹੌਜੀ ਰੋਡ ਸ਼ਨੀਦੇਵ ਮੰਦਿਰ ਲਗਾਇਆ ਜਾ ਰਿਹਾ ਹੈ। ਮਨੀਮਹੇਸ਼ ਸੇਵਾ ਸਮਿਤੀ ਇੱਕੀ ਸਾਲਾਂ ਤੋਂ ਇੱਥੇ ਨਵੇਂ ਸਾਲ ਨੂੰ ਆਪਣਾ ਭੰਡਾਰਾ ਲਗਾਉਂਦੀ ਹੈ ਤੇ ਇਹੀ ਕਾਮਨਾ ਕਰਦੀ ਹੈ ਕਿ ਨਵਾਂ ਸਾਲ ਸਭ ਸੰਸਾਰ ਵਾਸਤੇ, ਸਾਰੇ ਪਰਿਵਾਰਾਂ ਵਾਸਤੇ ਖੁਸ਼ੀਆਂ ਭਰਾ ਹੋਏ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਾਬਾ ਭੋਲੇਨਾਥ ਸਭ ਤੇ ਮਿਹਰ ਕਰੇ। ਜੈ ਸ਼ੰਕਰ ਕੀ।
ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਮੈਂ ਸ਼੍ਰੀ ਗਗਨ ਠਾਕੁਰ ਜੀ ਕਾ ਸੁਪੁੱਤਰ ਰਾਜਵੀਰ ਠਾਕੁਰ। ਅੱਜ ਮਨੀਮਹੇਸ਼ ਸੇਵਾ ਸਮਿਤੀ ਵੱਲੋਂ ਸਾਡੇ ਇੱਧਰ ਹਰ ਸਾਲਾਨਾ ਇੱਕੀਵਾਂ ਵਾਰੀ ਦਾਲ ਚਲਵਾਨੀ ਦਾ ਲੰਗਰ ਲਵਾਇਆ ਜਾਂਦਾ ਹੈ। ਅਸੀਂ ਆਸ ਕਰਨੇ ਹਾਂ ਕਿ ਭੋਲੇਨਾਥ ਜੀ ਦੀ ਕਿਰਪਾ ਹਰ ਕਿਸੇ ਤੇ ਬਣੀ ਰਹੇ ਤੇ ਅਸੀਂ ਹਰ ਸਾਲ ਇਸੇ ਤਰ੍ਹਾਂ ਲੰਗਰ ਲਾਉਂਦੇ ਰਹੀਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮਨੀਮਹੇਸ਼ ਸੇਵਾ ਸਮਿਤੀ ਦੀਨਾਨਗਰ ਪਠਾਨਕੋਟ ਵੱਲੋਂ ਸਵਰਗੀ ਗਗਨ ਠਾਕੁਰ ਪ੍ਰਧਾਨ ਦੀ ਅਗਵਾਈ ਹੇਠ ਨਵੇਂ ਸਾਲ ਦੇ ਉਪਲਕਸ਼ ਤੇ ਹਰ ਸਾਲ ਦੀ ਤਰ੍ਹਾਂ ਇੱਕੀਵਾਂ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਦੱਸ ਦਈਏ, ਸ਼ਨੀਦੇਵ ਮੰਦਿਰ ਡਲਹੌਜ਼ੀ ਰੋਡ ਤੇ ਇਹ ਭੰਡਾਰਾ ਜਿਹੜਾ ਹੈ ਉਹ ਵਿਤਰਿਤ ਕੀਤਾ ਗਿਆ ਤੇ ਜਿੱਥੇ ਉਹਨਾਂ ਦੇ ਸੁਪੁੱਤਰ ਰਾਜੀਵ ਠਾਕੁਰ ਅਤੇ ਕਲੱਬ ਦੇ ਚੇਅਰਮੈਨ ਅਤੇ ਹੋਰ ਮੈਂਬਰ ਜਿਹੜੇ ਨੇ, ਉਹਨਾਂ ਦੇ ਵੱਲੋਂ ਲੰਗਰ ਜਿਹੜਾ ਹੈ ਸ਼ਰਧਾਲੂਆਂ ਨੂੰ ਵਰਤਾਇਆ ਗਿਆ ਹੈ। ਤੇ ਇਸ ਮੌਕੇ ਤੇ ਭੋਲੇ ਬਾਬਾ ਦੇ ਅੱਗੇ ਸਭ ਨੇ ਅਰਦਾਸ ਕੀਤੀ ਹੈ ਕਿ ਆਉਣ ਵਾਲਾ ਸਾਲ ਜਿਹੜਾ ਹੈ ਉਹ ਸਭ ਦੇ ਲਈ ਖੁਸ਼ੀਆਂ ਦੇ ਨਾਲ ਭਰਿਆ ਹੋਵੇ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਹੀ ਇਸੇ ਤਰ੍ਹਾਂ ਜਿਹੜੀ ਹੈ ਲੋਕਾਂ ਦੀ ਸੇਵਾ ਕਰਦੇ ਰਹੀਏ ਤੇ ਭੰਡਾਰਾ ਜਿਹੜਾ ਹੈ ਉਹ ਚਲਾਈਏ ਤੇ ਭੋਲੇ ਬਾਬਾ ਦੀ ਕਿਰਪਾ ਜਿਹੜੀ ਹੈ ਉਹ ਹਰ ਇੱਕ ਇਨਸਾਨ ਤੇ, ਹਰ ਇੱਕ ਸ਼ਹਿਰ ਵਾਸੀ ਤੇ ਬਣੀ ਰਹੇ, ਇਹ ਸਾਡੀ ਮਨੋਕਾਮਨਾ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਭੰਡਾਰਾ ਲਗਾਇਆ ਗਿਆ ਤੇ ਕੌਣ-ਕੌਣ ਮੈਂਬਰ ਜਿਹੜੇ ਨੇ ਉਹ ਇਸ ਮੌਕੇ ਤੇ ਮੌਜੂਦ ਸੀ।
ਜੈ ਸ਼ੰਕਰ ਕੀ ਜੀ। ਸ਼੍ਰੀ ਮਨੀਮਹੇਸ਼ ਸੇਵਾ ਸਮਿਤੀ ਪਠਾਨਕੋਟ ਦੀਨਾਨਗਰ ਵੱਲੋਂ ਆਪਣਾ ਇੱਕੀਵਾਂ ਸਾਲਾਨਾ ਭੰਡਾਰਾ ਜੋ ਡਲਹੌਜੀ ਰੋਡ ਸ਼ਨੀਦੇਵ ਮੰਦਿਰ ਲਗਾਇਆ ਜਾ ਰਿਹਾ ਹੈ। ਮਨੀਮਹੇਸ਼ ਸੇਵਾ ਸਮਿਤੀ ਇੱਕੀ ਸਾਲਾਂ ਤੋਂ ਇੱਥੇ ਨਵੇਂ ਸਾਲ ਨੂੰ ਆਪਣਾ ਭੰਡਾਰਾ ਲਗਾਉਂਦੀ ਹੈ ਤੇ ਇਹੀ ਕਾਮਨਾ ਕਰਦੀ ਹੈ ਕਿ ਨਵਾਂ ਸਾਲ ਸਭ ਸੰਸਾਰ ਵਾਸਤੇ, ਸਾਰੇ ਪਰਿਵਾਰਾਂ ਵਾਸਤੇ ਖੁਸ਼ੀਆਂ ਭਰਾ ਹੋਏ ਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਾਬਾ ਭੋਲੇਨਾਥ ਸਭ ਤੇ ਮਿਹਰ ਕਰੇ। ਜੈ ਸ਼ੰਕਰ ਕੀ।
ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ। ਮੈਂ ਸ਼੍ਰੀ ਗਗਨ ਠਾਕੁਰ ਜੀ ਕਾ ਸੁਪੁੱਤਰ ਰਾਜਵੀਰ ਠਾਕੁਰ। ਅੱਜ ਮਨੀਮਹੇਸ਼ ਸੇਵਾ ਸਮਿਤੀ ਵੱਲੋਂ ਸਾਡੇ ਇੱਧਰ ਹਰ ਸਾਲਾਨਾ ਇੱਕੀਵਾਂ ਵਾਰੀ ਦਾਲ ਚਲਵਾਨੀ ਦਾ ਲੰਗਰ ਲਵਾਇਆ ਜਾਂਦਾ ਹੈ। ਅਸੀਂ ਆਸ ਕਰਨੇ ਹਾਂ ਕਿ ਭੋਲੇਨਾਥ ਜੀ ਦੀ ਕਿਰਪਾ ਹਰ ਕਿਸੇ ਤੇ ਬਣੀ ਰਹੇ ਤੇ ਅਸੀਂ ਹਰ ਸਾਲ ਇਸੇ ਤਰ੍ਹਾਂ ਲੰਗਰ ਲਾਉਂਦੇ ਰਹੀਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।